ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਪੰਜਾਬ ਦੇ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਤੋਂ ਉਪਰੰਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਡੱਲੇਵਾਲ ਸਾਹਿਬ ਨੂੰ, ਸਰਵਣ ਸਿੰਘ ਜੀ ਪੰਧੇਰ ਨੂੰ ਤੇ ਉਹਨਾਂ ਦੇ ਹੋਰਨਾਂ ਸਾਥੀਆਂ ਨੂੰ, ਉਹਦੀ ਸਾਰੇ ਹੀ ਪੰਜਾਬ ਵਿੱਚ ਨਹੀਂ ਬਲਕਿ ਸਾਰੇ ਦੇਸ਼ ਵਿੱਚ ਉਹਦੀ ਕਰੜੇ ਸ਼ਬਦਾਂ ਵਿੱਚ ਨਿਖੇਧੀ ਕੀਤੀ ਜਾ ਰਹੀ ਹੈ, ਕਿਉਂਕਿ ਇਹ ਕਦੇ ਵੀ ਨਹੀਂ ਹੋਇਆ ਕਿ ਕਿਸੇ ਵੀ ਆਪਾਂ ਜਥੇਬੰਦੀ ਦੇ ਨਾਲ ਮੇਜ਼ ਤੇ ਬਹਿ ਕੇ ਗੱਲ ਕਰੀਏ, ਚਾਹੇ ਉਹ ਗੱਲ ਸਿਰੇ ਚੜ੍ਹੇ ਜਾਂ ਨਾ ਚੜ੍ਹੇ, ਪਰ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਮੀਟਿੰਗ ਤੋਂ ਉਪਰੰਤ ਜੇ ਕੋਈ ਗੱਲ ਸਿਰੇ ਨਹੀਂ ਸੀ ਚੜ੍ਹੀ ਤੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ, ਇਹ ਬੜੀ ਮੰਦਭਾਗੀ ਘਟਨਾ ਹੈ। ਮਾਨ ਸਾਹਿਬ, ਅਸੀਂ ਤੇ ਪਹਿਲੋਂ ਹੀ ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ ਅੰਨਦਾਤਾ ਰੁਲ ਰਿਹਾ ਹੈ, ਲੇਕਿਨ ਕੱਲ੍ਹ ਤੁਸੀਂ ਉਹਨਾਂ ਦੇ ਜ਼ਖਮਾਂ ਦੇ ਉੱਤੇ ਹੋਰ ਲੂਣ ਛਿੜਕਿਆ ਕਿ ਉਹਨਾਂ ਦੀਆਂ ਜਿਸ ਤਰ੍ਹਾਂ ਦਸਤਾਰਾਂ ਲਾਹੀਆਂ ਗਈਆਂ ਬੁਲਡੋਜ਼ਰਾਂ ਦੇ ਨਾਲ, ਜਿਵੇਂ ਉਹ ਬਹੁਤ ਵੱਡੇ ਦੇਸ਼ ਧਰੋਹੀ ਹੋਣ, ਉਹਨਾਂ ਨੂੰ ਢਾਹਿਆ ਗਿਆ ਉੱਥੇ, ਉਹਨਾਂ ਨੂੰ ਉੱਥੋਂ ਭਜਾਇਆ ਗਿਆ ਤੇ ਹਾਹਾਕਾਰ ਮੱਚੀ ਹੈ। ਕੋਈ ਸਮਾਂ ਸੀ ਜਦੋਂ ਦੇਸ਼ ਦੇ ਵਿੱਚ ਇੱਕ ਨਾਅਰਾ ਹੁੰਦਾ ਸੀ, "ਜੈ ਜਵਾਨ, ਜੈ ਕਿਸਾਨ।" ਪਰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਨਾ ਤੇ ਜਵਾਨ ਰਹਿ ਗਿਆ ਤੇ ਨਾ ਹੀ ਕਿਸਾਨ ਰਹਿ ਗਿਆ। ਮੇਰੇ ਕਹਿਣ ਦਾ ਭਾਵ ਕਿ ਜਵਾਨ ਕੁਝ ਤੇ ਸਾਡੇ ਵਿਦੇਸ਼ਾਂ ਨੂੰ ਚਲੇ ਗਏ ਤੇ ਕੁਝ ਜਿਹੜੇ ਜਵਾਨ ਸਨ ਉਹ ਚਿੱਟੇ ਦੀ ਭੇਟ ਚੜ੍ਹ ਗਏ। ਤੇ ਜੇ ਕਿਸਾਨੀ ਦੀ ਗੱਲ ਕਰੀਏ ਤੇ ਕਿਸਾਨੀ ਵੀ ਤੇ ਸਰਕਾਰਾਂ ਦੀਆਂ ਗਲਤ ਪਾਲਿਸੀਜ਼ ਦੇ ਤਹਿਤ ਕਿਸਾਨਾਂ ਨੂੰ ਰੋਲ ਕੇ ਰੱਖਤਾ। ਅੱਜ ਜੋ ਕਿਸਾਨ ਦੀ ਦੁਰਦਸ਼ਾ ਹੋਈ ਤੇ ਖਾਸ ਤੌਰ ਤੇ ਭਗਵੰਤ ਮਾਨ ਜੀ, ਤੁਸੀਂ ਕੇਂਦਰ ਦੀ ਮੋਦੀ ਸਰਕਾਰ ਦੇ ਕਹਿਣ ਦੇ ਉੱਤੇ ਜੋ ਤੁਹਾਡੀ ਉਹਨਾਂ ਦੇ ਨਾਲ ਸਾਂਠ-ਗਾਂਠ ਹੈ, ਉਹਦੇ ਕਾਰਨ ਇਹ ਸਾਰਾ ਕੁਝ ਹੋਇਆ, ਇਹਦਾ ਤੁਹਾਨੂੰ ਖਮਿਆਜ਼ਾ ਭੁਗਤਣਾ ਹੀ ਪਏਗਾ। ਜੇ ਮੈਂ ਗੱਲ ਕਰਾਂ ਜੈ ਜਵਾਨ ਜੈ ਕਿਸਾਨ ਦੀ, ਤੇ ਇੱਕ ਹੋਰ ਨਾਅਰਾ ਆਇਆ ਸੀ ਕਿ ਦੇਸ਼ ਦੇ ਵਿੱਚ ਚਿੱਟੀ ਕ੍ਰਾਂਤੀ ਆਈ ਸੀ, ਉਦੋਂ ਦੁੱਧ ਦੀਆਂ ਨਹਿਰਾਂ ਵਗੀਆਂ ਸਨ, ਪਰ ਉਦੋਂ ਪਿੰਡਾਂ ਦੀਆਂ ਬਜ਼ੁਰਗ ਔਰਤਾਂ ਕਹਿੰਦੀਆਂ ਹੁੰਦੀਆਂ ਸਨ ਕਿ ਹਮੇਸ਼ਾ ਹੀ ਦੁੱਧ ਨੂੰ ਤੇ ਪੁੱਤ ਨੂੰ ਬਚਾ ਕੇ ਰੱਖੀਦਾ ਹੈ, ਇਹਨੂੰ ਭੈੜੇ ਲੋਕਾਂ ਦੀਆਂ ਨਜ਼ਰਾਂ ਲੱਗਦੀਆਂ ਨੇ। ਪਰ ਅੱਜ ਸ਼ਾਇਦ ਉਹਨਾਂ ਬਜ਼ੁਰਗ ਔਰਤਾਂ ਮਾਵਾਂ ਦੀਆਂ ਗੱਲਾਂ ਸੱਚ ਸਾਬਤ ਹੁੰਦੀਆਂ ਕਿ ਸਾਡੇ ਦੁੱਧ ਨੂੰ ਵੀ ਨਜ਼ਰ ਲੱਗ ਗਈ ਤੇ ਸਾਡੇ ਪੁੱਤ ਨੂੰ ਵੀ ਨਜ਼ਰ ਲੱਗ ਗਈ। ਅੱਜ ਸਾਡਾ ਨਾ ਦੁੱਧ ਲੱਭਦਾ ਹੈ, ਜਦੋਂ ਕਿਸਾਨ ਨੂੰ ਹੀ ਮੰਡੀਆਂ 'ਚ ਰੋਲਣਾ ਪਿਆ, ਉਹਨਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਨੇ, ਉਹਨਾਂ ਦੀ ਗੱਲ ਸੁਣੀ ਨਹੀਂ ਜਾਂਦੀ, ਤੇ ਦੁੱਧ ਕਿੱਥੋਂ ਰਹਿਣਾ? ਤੇ ਨਾ ਸਾਡੇ ਪੁੱਤ ਰਹੇ ਨੇ, ਪੁੱਤ ਜਿਹੜੇ ਨੇ ਉਹ ਚਿੱਟੇ ਦੀ ਭੇਟ ਚੜ੍ਹ ਗਏ ਨੇ। ਭਗਵੰਤ ਮਾਨ ਜੀ, ਤੁਸਾਂ ਜੋ ਕੁਝ ਕੀਤਾ ਹੈ, ਤੁਹਾਨੂੰ ਹੋਰ ਕੋਈ ਨਹੀਂ, ਤੁਹਾਡੀ ਆਤਮਾ ਤੁਹਾਨੂੰ ਇੱਕ ਦਿਨ ਜ਼ਰੂਰ ਕਹੇਗੀ। ਜਿਸ ਤਰ੍ਹਾਂ ਕਹਿੰਦੇ ਨੇ ਨਾ ਕਿ ਲੋਕ ਅਦਾਲਤਾਂ ਦੇ ਵਿੱਚ ਜਾ ਕੇ ਝੂਠ ਬੋਲ ਲੈਂਦੇ ਨੇ, ਤੇ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਕਈ ਧਾਰਮਿਕ ਸਥਾਨਾਂ ਤੇ ਜਾ ਕੇ ਵੀ ਝੂਠ ਬੋਲ ਲੈਂਦੇ ਨੇ, ਲੇਕਿਨ ਇੱਕ ਥਾਂ ਤੇ ਝੂਠ ਬੋਲਣਾ ਬਹੁਤ ਔਖਾ ਹੁੰਦਾ ਹੈ। ਉਹ ਜਦੋਂ ਤੁਸੀਂ ਰਾਤ ਨੂੰ ਸੌਂਦੇ ਹੋ, ਸਵੇਰੇ ਉੱਠਦੇ ਹੋ, ਸਵੇਰੇ ਉੱਠ ਕੇ ਸਿੱਧੇ ਆਪਣੇ ਬਾਥਰੂਮ ਦੇ ਵਿੱਚ ਜਾਂਦੇ ਹੋ, ਜਦੋਂ ਅੱਖਾਂ ਪੂੰਝਦੇ ਹੋ ਤੇ ਤੁਹਾਡੇ ਸਾਹਮਣੇ ਸ਼ੀਸ਼ਾ ਲੱਗਾ ਹੁੰਦਾ ਹੈ। ਉਸ ਸ਼ੀਸ਼ੇ ਦੇ ਵਿੱਚ ਆਪਣੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਜਦੋਂ ਤੁਹਾਡੀਆਂ ਅੱਖਾਂ ਤੁਹਾਨੂੰ ਕਹਿਣਗੀਆਂ ਕਿ ਕੱਲ੍ਹ ਮਿੱਤਰਾ ਕੀ ਕੀਤਾ ਈ, ਤੇ ਤੁਹਾਡੀ ਆਤਮਾ ਤੁਹਾਨੂੰ ਝੰਜੋੜੇਗੀ। ਤੁਹਾਨੂੰ ਹੋਰ ਕੋਈ ਨਹੀਂ ਕਹੇਗਾ, ਤੁਹਾਡੀਆਂ ਅੱਖਾਂ ਹੀ ਦੱਸ ਦੇਣਗੀਆਂ ਕਿ ਤੁਸੀਂ ਬਹੁਤ ਵੱਡੀ ਕੱਲ੍ਹ ਬਜ਼ਰ ਪਾਪ ਕੀਤਾ ਹੈ। ਸੋ ਭਗਵੰਤ ਮਾਨ ਜੀ, ਤੁਸਾਂ ਜੋ ਕੀਤਾ ਹੈ, ਤੁਹਾਡੀ ਆਤਮਾ ਤੁਹਾਨੂੰ ਇੱਕ ਦਿਨ ਜ਼ਰੂਰ ਕਹੇਗੀ ਕਿ ਤੁਸਾਂ ਇਹ ਬਹੁਤ ਗਲਤ ਕੰਮ ਕੀਤਾ ਹੈ। ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਤੁਹਾਨੂੰ ਕਦੇ ਵੀ ਇਸ ਗਲਤੀ ਲਈ ਮੁਆਫ ਨਹੀਂ ਕਰਨਗੇ। ਤੁਹਾਡੇ ਇੱਕ ਸਪੋਕਸਮੈਨ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਕਾਂਗਰਸ ਵਾਲਿਆਂ ਨੇ ਪਾਰਲੀਮੈਂਟ ਵਿੱਚ ਕੀ ਬੋਲਿਆ ਕਿਸਾਨਾਂ ਲਈ। ਪਿਛਲਾ ਇਤਿਹਾਸ ਕੱਢ ਕੇ ਵੇਖ ਲਓ, ਉੱਥੇ ਤੇ ਝੂਠ ਬੋਲਿਆ ਹੀ ਨਹੀਂ ਜਾ ਸਕਦਾ, ਇੱਕ ਇੱਕ ਮਿੰਟ ਦੀ ਗੱਲਬਾਤ ਹੁੰਦੀ ਹੈ। ਸੋ ਇਸ ਕਰਕੇ ਮੈਂ ਇਹਨੂੰ ਰਾਜਨੀਤਿਕ ਤੌਰ ਤੇ ਨਾ ਲੈਂਦਾ ਹੋਇਆ ਇਹ ਗੱਲ ਕਹਾਂਗਾ ਕਿ ਜੋ ਪੰਜਾਬ ਦੇ ਕਿਸਾਨ ਦੇ ਨਾਲ ਉਹਨਾਂ ਦੀ ਪਿੱਠ ਵਿੱਚ ਕੱਲ੍ਹ ਤੁਸਾਂ ਛੁਰਾ ਮਾਰਿਆ ਹੈ, ਲੋਕ ਤੁਹਾਨੂੰ ਕਦੇ ਵੀ ਮੁਆਫ ਨਹੀਂ ਕਰਨਗੇ। ਤੁਹਾਡਾ ਇਹਨਾਂ ਕਿਸਾਨਾਂ ਨੇ, ਸਾਰੇ ਸਾਥੀਆਂ ਨੇ, ਚਾਹੇ ਕੋਈ ਵੀ ਕਿਸੇ ਰਾਜਨੀਤਿਕ ਪਾਰਟੀ ਨਾਲ ਹੋਰ ਨਾਲ ਵੀ ਸੰਬੰਧ ਰੱਖਦਾ ਹੈ, ਇਹ ਤੁਹਾਨੂੰ ਘਰੋਂ ਨਿਕਲਣ ਤੋਂ ਰੋਕਣ ਲਈ ਮਜਬੂਰ ਕਰ ਦੇਣਗੇ ਔਰ ਇਹ ਤੁਹਾਨੂੰ ਪਛਤਾਵਾ ਹੋਏਗਾ। ਇਹ ਤੁਹਾਨੂੰ ਸਾਰਿਆਂ ਦੇ ਕੋਲੋਂ ਹੀ, ਕਿਸਾਨਾਂ ਦੇ ਕੋਲੋਂ, ਮਜ਼ਦੂਰਾਂ ਦੇ ਕੋਲੋਂ ਇਸ ਹੋਈ ਬਜ਼ਰ ਗਲਤੀ ਦੀ ਤੁਹਾਨੂੰ ਮੁਆਫੀ ਮੰਗਣੀ ਪਏਗੀ। ਮੈਂ ਸਾਰਿਆਂ ਹੀ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋਈਏ, ਚਾਹੇ ਸਾਡੀ ਰਾਜਨੀਤਿਕ ਸੋਚ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਲੇਕਿਨ ਕਿਸਾਨੀ ਦੇ ਮੁੱਦੇ ਦੇ ਉੱਤੇ ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹਾਂ। ਜੋ ਵੀ ਕਿਸਾਨ ਜਥੇਬੰਦੀਆਂ ਫੈਸਲਾ ਜਾਂ ਹੁਕਮ ਕਰਨਗੀਆਂ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਵਾਂਗੇ। ਤੁਹਾਡਾ ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।